ਲਓ ਬਈ, ਆਹ ਸੇਲੇ ਦਾ ਸੌਦਾ ਹੋ ਗਿਆ।
ਦੋਨੀ ਫਰੀ ਜਾਣਗੇ। ਓਏ ਤੂੰ ਕਿਉਂ ਮੁੜ ਜਾਣਾ? ਇਹ ਤਾਂ ਹੋ ਜੂ, ਕੋਈ ਨਹੀਂ।
ਮੁੱਲ ਤਾਂ ਕਰਾ ਬਾਈ ਤੇ।
ਹੁਣ ਕਿੰਨੇ ਪੈਸੇ ਮੰਗਦਾ ਬੱਕਰੇ ਦੇ ਨਾਲ?
ਫੜੀ ਫੜੀ।
ਹੈ?
ਹਾਂਜੀ। 14,000 ਆ ਜੀ।
ਹੈਂ?
14,000।
14 ਹੁਣ ਵੀ 14 ਹੀ ਆ।
14,000 ਰੁਪਏ ਮੁੱਲ ਕਰਿਆ ਬਾਈ ਬਾਈ ਨੇ।
ਇਹੀ ਨੇ। ਹੂੰ।
14 ਕਹਿੰਦਾ ਬਾਈ।
ਇੱਕ ਤਾਂ ਤੇਰਾ ਬੱਕਰਾ ਹੈ ਬਈ ਆਹ, ਇੱਕ ਆਹ ਪੱਠ ਜੀ ਹੈ। ਅੱਜ ਬਈ ਜਿਹਨੇ ਵੀਡੀਓ ਵਿੱਚ ਆਉਣਾ, ਆਇਓ।
ਆ ਜਾ ਤੂੰ ਵੀ ਆ ਜਾ।
ਹਾਂ, ਜੇ ਹੁਣ ਕੰਮ ਕਰਨ ਲੱਗ ਫਿਰ ਕੀ ਹੋ ਯਾਰ।
ਹਾਂ, ਆ ਜਾ, ਮਾਰਦਾ ਉੱਦਾਂ।
ਲੈ ਵੀ।
ਦੱਸ ਦੇ।
9000 ਰੁਪਏ ਲੈ ਬਾਈ।
ਨਾ ਜੀ।
ਜੋੜਾ ਹੀ।
ਜੋੜਾ ਹੀ, ਹਾਂਜੀ।
ਹਾਂ।
14,000।
ਕਿਉਂ ਹੁਣ ਸੁਣ ਕੇ ਤੜਕੇ ਹੋਈਆਂ ਜੋ ਜੋ ਨੂੰ ਕਰਕੇ ਕਰੀ ਜਾਣਾ ਹੈ। ਤੂੰ ਵੇਚ ਲੈ ਕਿਸੇ ਹਿਸਾਬ ਨਾਲ ਜੇ ਵੇਚਣਾ ਯਾਰ, ਉਹ ਨਹੀਂ ਕਰ ਲੈ ਯਾਰ, ਆਏ ਤਾਂ ਹੋਣਾ ਹੈ।
ਘੱਟ ਦੇ ਦੋ ਦੋ।
ਤੂੰ 200 ਹੋਰ ਪਾ ਲੈ।
13.5 ਦੇ।
ਨਾ। ਬੰਦੇ ਯਾਰ ਹੁਣ ਪੂਰੇ ਦੱਸ ਦੇ ਦੇ ਯਾਰ।
ਨਾ ਜੀ, ਇਹ ਤਾਂ ਮੈਂ ਐਡੀ ਦੂਰ ਕਾਹਨੂੰ ਆਵਾਂ?
ਅਸੀਂ ਮੈਂ ਜਦੋਂ ਮੈਂ ਕੀ ਕਰਨਾ ਹੈ, ਉਹ ਉੱਥੋਂ ਆਏਗਾ ਆਪਾਂ ਤੇਲ ਮਚਾਉਂਦਾ। ਦੱਸ ਫਿਰ।
ਮੈਂ ਤਾਂ ਦੱਸਤਾ ਜੀ।
ਤੁਹਾਡੀ ਘਰ ਨਹੀਂ ਪਵਨ ਯਾਰ ਹੁਣ।
ਦੁੱਧ ਤਾਂ ਮੈਨੂੰ ਫੜਾ ਦਿਓ, ਦੁੱਧ ਤਾਂ ਮੈਨੂੰ ਫੜਾ ਦਿਓ।
ਫੜ ਲੈ। ਲੋੜ ਪੈਂਦੀ ਹੈ।
ਨਾ, ਲੋੜ ਤਾਂ ਕਾਹਨੂੰ, ਇਹ ਤਾਂ ਮਹਿੰਗੀ ਪੈ ਜਾਂਦੀ ਹੈ ਲੋੜ।
ਤੜਕੇ ਫਿਰ ਭਾਵੇਂ ਆਵੇ ਕੰਮ ਹੋ ਗਿਆ ਸਾਡੇ ਪਹਿਲਾਂ।
ਇਹ ਤਾਂ ਕਹਿੰਦਾ ਵੀ ਇਹ ਤਾਂ ਮਹਿੰਗੀ ਪੈ ਜਾਂਦੀ ਹੈ ਲੋੜ।
ਹੋਰ ਹੁਣ?
ਲੈ ਬਾਈ, ਹੁਣ ਵੇਚਤੇ ਵੀ ਹੁਣ ਗਾਹਾਂ ਇਹਦੂ ਗਾਹਾਂ ਚੱਲਦੇ ਨਹੀਂ ਹੈਗੇ। ਜੇ ਬਈ ਦੇਣਾ ਦੇਈ, ਨਹੀਂ ਜਮਾ ਦੇ ਯਾਰ, ਤਾਂ ਪੂਰੇ 11 ਦੇ ਦੇ ਦੇ, ਲਾਲਾ ਮੱਥੇ ਨਾਲ।
ਤੇ ਉੱਪਰ ਨਹੀਂ ਫਿਰ ਵੀਰ।
ਆਹ ਲਾਲਾ ਮੱਥੇ ਨਾ।
ਕੋਈ ਗੱਲ ਨਹੀਂ।
ਲਾਲਾ ਮੱਥੇ ਨਾ।
ਨਹੀਂ ਨਹੀਂ, 13,000 ਤੋਂ ਘੱਟ ਨਹੀਂ।
ਕੀ ਯਾਰ, ਤੈਨੂੰ ਕੀ ਕਹੀਏ ਹੁਣ ਯਾਰ।
ਵੇਚਦੇ ਆ ਜੀ, ਆਉਂਦਾ ਕੀ, ਆਪਾਂ ਤਾਂ ਮੁੱਲ ਦਾ ਮਾਲ ਦਾ
ਉਹ ਯਾਰ ਕੋਈ ਨਹੀਂ, ਅਰੇ ਕਹਿੰਦਾ ਗੱਡੀ ਗੱਡੀ।
ਚੋਕੜ ਬੱਚਿਆਂ ਦੇ ਮੰਗੀ ਜਾਂਦੇ 8 8 9 9 ਹਜ਼ਾਰ, ਮੈਂ ਤਿੰਨ ਤਿੰਨ ਮਹੀਨਿਆਂ ਦੇ ਮੰਗੇ ਆ। ਭੋਰਾ ਭੋਰਾ ਬੱਚਿਆਂ ਦੇ ਮੰਗੀ ਜਾਂਦੇ ਆ, ਤੁਹਾਨੂੰ ਪਤਾ ਹੀ ਆ ਹੁਣ, ਤੁਸੀਂ ਕਿਹੜਾ ਨਿਆਣੇ ਹੋਗੇ।
ਉਹ ਯਾਰ ਨਾ ਨਾ, ਠੀਕ ਹੈ ਯਾਰ। ਨਹੀਂ ਯਾਰ, ਯਾਰ ਜਿਹਾ ਮਾਲ ਵਧੀਆ ਵਿਕੀ ਜਾਂਦਾ ਯਾਰ।
ਬਸ ਫਿਰ ਮਾਲ ਵਧੀਆ ਹੈਗਾ, ਤੁਹਾਨੂੰ ਜਮਾਨ ਹੋਏ ਪਏ ਨੇ। ਮੁੱਲ ਵੀ ਠੀਕ ਹੈਗਾ, ਖਾਂਦੇ ਪੀਂਦੇ ਆ।
ਯਾਰ ਇੱਕ ਮੁੰਡੇ ਹੁਣ ਵਿਚਾਰੇ ਗਾਹਕ ਆਏ ਨੇ ਯਾਰ, ਜਿਵੇਂ ਹੁਣ ਜਿਵੇਂ ਆਕਾ ਹੋ ਗਏ 12,000 ਹੋ ਗਏ, 13,000 ਦੇ ਹੋ ਗਏ ਯਾਰ, ਇਹ ਮੁੜ ਕੇ ਦੁਬਾਰੇ ਮੇਰੇ ਲਵੇ ਲੱਗ ਜਾਣਗੇ।
ਕੋਈ ਨੀ, ਮੈਂ ਕਿਹੜਾ ਕਹਿਣਾ ਜੀ। ਇਹ ਤਾਂ ਤੁਸੀਂ ਉੱਪਰ ਹੀ ਲੈ ਜਾਓ ਜੀ ਪਾਲ।
ਨਾ ਨਾ, ਐ ਨਹੀਂ, ਇਹ ਤਾਂ ਐ ਲੰਘ ਪਤਾ ਹੀ ਫਿਰਨੀ, ਇਹ ਮੇਰੇ ਲਵੇ ਹੀ ਲੱਗਦੇ ਮੁੜ ਕੇ ਬੰਦੇ। ਪੱਕੀ ਜੀ ਮਾਰਦੇ ਆ, ਪੱਕੀ ਕੀ ਮਾਰਦਾ, ਖੜ ਦੋ ਹੈ ਨਹੀਂ, ਤੂੰ ਰਿਆ ਆ।
ਇਹ ਤਾਂ ਬਸ।
ਇਹ ਤੋਂ ਘੱਟ ਜਮੀ ਨਹੀਂ ਕਰਦਾ ਹੈ।
ਬੋਹਣੀ ਨਾ ਖਰਾਬ ਕਰ।
ਮੈਂ ਤੈਨੂੰ ਦੱਸਤਾ ਜੀ।
ਨਾ ਫੜ, ਹੁਣ ਨਹੀਂ ਤੂੰ ਇਹ ਦੂਗਾ ਪੈਸਾ ਕੋਈ ਨਹੀਂ ਪਾਉਣਾ ਹੈਗਾ। ਤੈਨੂੰ 11 ਲਾਇਆ ਤੀ, 11.5 ਹੋ ਗਿਆ ਬਸ।
ਨਹੀਂ।
ਲਾ ਲਾ ਮੱਥੇ ਨਾਲ।
ਨਹੀਂ, ਨਹੀਂ,
ਉਹ ਲਾ ਲਾ ਮੱਥੇ ਨਾਲ, ਬਸ ਠੀਕ ਹੈ। ਨਾ ਇਹ ਗਾਹਾਂ ਨਹੀਂ ਵਾਧੇ ਹੁਣ ਯਾਰ।
ਨਹੀਂ।
ਮੰਨ ਲੈ।
ਨਹੀਂ ਨਹੀਂ।
ਮੰਨ ਲੈ।
12.5 ਦੇ ਲੈ ਲਾ।
ਨਾ ਨਾ, ਨਹੀਂ ਨਹੀਂ ਯਾਰ, ਨਹੀਂ ਯਾਰ, ਕੱਕਾ ਲੱਗੇ ਯਾਰ।
ਨਹੀਂ ਨਹੀਂ, ਧੱਕਾ ਨਹੀਂ।
ਹੈਂ? ਆ ਦੇਖ, ਹੱਬਾ ਬਣ ਗਿਆ ਅੱਜ। ਮੇਰਾ ਨਹੀਂ ਹੱਬਾ ਭਰਗਾ ਕੋਈ ਵੀ ਹੋਇਆ, ਮੈਂ ਭਾਈ ਇਹਨਾਂ ਦਾ 400 ਰੁਪਏ ਦੋਨਾਂ ਚ ਲਾਉਂਗਾ।
ਸਾਡੇ ਪੱਲੇ ਕੀ ਰਹਿ ਗਿਆ?
ਨਾ, ਮੈਨੂੰ ਹੱਬਾ ਬਣ ਜੇ, ਕਿਸੇ ਮਰਜ਼ੀ ਬਣ ਜੇ, 400 ਲਊਂ ਇਹਨਾਂ ਬਾਈਆਂ ਤੋਂ। ਲੈ ਜੀ, ਕਹਿੰਦਾ ਆਪਾਂ ਕੋਈ ਠੱਗੀ ਚੋਰੀ ਨਹੀਂ ਮਾਰਦੇ ਹੈਗੇ, ਮੱਥਾ ਮਾਰਦੇ ਆ। ਤਾਂ ਫੜਦੇ ਨੇ ਪੱਠਾਂ ਵੇਚਤੀਆਂ 12,000 ਦੇ, ਮਰਾ ਲਾ ਮੱਥੇ ਨਾਲ।
ਉਹ ਫੇਰ ਨਾ ਹੁੰਦਾ, ਠੀਕ ਹੈ।
ਚੱਕ।
ਠੀਕ ਹੈ ਫਿਰ ਹੁਣ ਤਾਂ।
ਠੀਕ ਆ, ਕਹਿ ਕੇ ਲਾਣਾ ਯਾਰ ਆਪਾਂ ਕੋਈ ਮੈਂ ਮਗਰੋਂ
ਕੱਢ ਕਿੱਥੇ ਆ?
ਰਫੜਾਓ ਜੀ।
ਹੁਣ ਤਾਂ ਸਿਰੇ ਲਾਤਾ ਕੰਮ।
ਹੋ ਯਾਰ।
ਲਓ ਬਾਈ।
ਇੱਕ ਤਾਂ ਬੱਕਰਾ ਵੀ ਆ ਜੀ ਬੱਕਰਾ।
ਦਿਖਾਉਣੇ ਆ ਤੁਹਾਨੂੰ ਆਪਾਂ ਪੱਠ ਤੇ ਬੱਕਰਾ।
ਆਹ ਦੀ ਨਿਸ਼ਾਨੀ ਦੀ ਆਹ।
ਪਰਾਂ ਕੱਢ ਲਾ ਬਾਈ ਬਾਹਰੇ ਮਾੜਾ ਜਿਹਾ।
ਉਹ ਵੀ ਮੈਂ ਕੱਢੂੰਗਾ, ਖੜ ਜਾ। ਕਿਹੜੀ ਪੱਠਾ ਦੀ?
ਲਓ ਬਾਈ, ਆਹ ਬੱਚਿਆਂ ਦਾ ਸੌਦਾ ਹੋਇਆ ਦੋ ਦਾ, ਦੇਖ ਸਕਦੇ ਹੋ ਤੁਸੀਂ।
ਐ ਨੀ ਬਾਬਾ ਯਾਰ, ਦੋਨੇ ਆ ਦੋਨੇ ਦੇ।
ਰੱਸੀ ਜਾ ਹੁਣ, ਰੱਸੀ ਦਾ ਪਾ ਲੈ।
ਹਾਂ। ਨਹੀਂ ਜੀ, 6-6 ਦੀਆਂ ਹੋ ਗਈਆਂ ਜੀ।
ਖਰਚਾ ਨਾ ਫੇਰ ਹੈ।
6-6 ਦੀਆਂ ਹੋ ਗਈਆਂ।
ਖਰਚਾ ਤਾਂ
ਪਤਾ ਕਿਆ ਹੁੰਦਾ, ਵਿੱਚੇ ਆ ਜਾਂਦਾ ਹੁੰਦਾ, ਕੋਈ ਗੱਲ ਨਹੀਂ, 2-400 ਰੁਪਿਆ।
ਆਹ ਦੋ ਬੱਚਿਆਂ ਦਾ ਸੌਦਾ ਹੋਇਆ ਬਾਈ, ਦੇਖ ਸਕਦੇ ਹੋ ਤੁਸੀਂ, ਇੱਕ ਬੱਕਰਾ ਇੱਕ ਪੱਠ ਦਾ।
ਕਰਨਾ ਫਿਰ ਦੇਖ ਨਹੀਂ।
ਇਹਨੂੰ ਹਾਂ ਕਰਨਾ ਉਹਦੇ ਨਾਲ।
ਖੜੇ ਖੜੇ, ਮੈਂ ਨਿਸ਼ਾਨੀ ਕਰਦਾ।
ਲਓ ਵੀਰ ਜੀ।
ਖੜੇ ਖੜੇ, ਮੈਂ ਨਿਸ਼ਾਨੀ ਲਾਉਣਾ। ਤੁਸੀਂ ਲਾ ਲਓ ਬਈ, ਲਾਣਾ ਨਾ ਫੇਰ ਕਹਾ ਤੁਸੀਂ ਚੱਕ ਦੋ ਹੁਣ।
ਸਾਡੇ ਕੋਲ ਤਾਂ ਘਰ ਖੜੇ ਨੇ।
ਅੱਛਾ।
ਸਾਡੇ ਕੋਲ ਤਾਂ ਹੈਗੇ।
ਨਾ ਕੀ ਲੋੜ ਹੋਵੇ ਕਿਤੇ ਸਾਡੇ ਛੋੜ ਗਾਣਾ ਹੋਵੇ।
ਪਤਾ ਕਿਆ ਵੀਰ, ਜਿਹੜਾ ਮੰਡੀ ਚ ਆਪਾਂ ਇੱਥੇ ਆ ਜਾਂਦੇ ਆ ਨਾ, ਇੱਥੇ ਮਤਲਬ ਬਾਹਰ ਵਾਲਾ ਇੱਥੇ ਸੌਦੇ ਦਾ ਫਰਕ ਹੈ, ਇੱਥੇ ਸਸਤਾ ਹੀ ਮਿਲੂਗਾ, ਮਹਿੰਗਾ ਨਹੀਂ ਮਿਲੂਗਾ।
ਆਹ ਹੁਣ ਆਪਣੇ 80 ਵਾਲੇ ਹੋ ਗਏ ਜੀ।
ਠੀਕ ਹੈ ਜੀ।
ਜਾਂ ਹੁਣ ਪੈਸੇ ਪੈਸੇ ਦੇ ਫਿਰ ਪਰਚੀ।
ਹੱਥ ਮਾਰੀ ਇੱਕ ਵਾਰੀ
ਟਰਾਈ ਮਾਰ, ਮਾਰ ਕੇ ਟਰਾਈ ਮਾਰ ਲਓ।
ਟਰਾਈ ਮਾਰਦਾ।
ਕਈ ਵਾਰ ਜੁੜ ਕੇ ਲੰਘ ਜਾਂਦਾ।
ਮੋੜ ਤਾਂ ਸ਼ੁਰੂ ਪਾਈ।
ਉਹਦਾ ਇੱਧਰ ਆ ਗਿਆ, ਇੱਧਰ ਲੱਗ ਨਹੀਂ ਹੈਗਾ।
ਹਾਂਜੀ ਹਾਂ, ਮੋੜ।
ਇੱਧਰ ਆ ਗਿਆ। ਕੀ ਕਹਿੰਦਾ ਹੈ?
ਯਾਰ, 20 ਰੁਪਏ ਪੂਰਾ ਪੂਰਾ ਬੱਚੇ ਨੂੰ।
ਪਰਚੀ।
ਹਾਂ, 200 ਰੁਪਏ ਦਾ ਜ਼ਿਆਦਾ ਨਹੀਂ ਹੈਗਾ।
12,000 ਸਾਈ ਵਾਲਾ ਪਾਸਾ।
ਦੇਤਾ ਜੀ।
ਬੱਚੇ ਇੱਧਰ ਆ ਗਿਆ ਜੀ।
ਕੁਛ ਵੀ ਕਰ।
ਪੂਰਾ 12,000 ਹੈ।
ਗਿਣ ਲਾ ਪਹਿਲਾਂ ਆਪਦਾ ਸਾਰਾ।
ਹਾਂ।
ਆਜੋ ਟਰਾਈ ਮਾਰ ਯਾਰ।
ਜਿਹੜੀ ਗੱਲ ਆਪਣੇ ਕੋਈ ਖਰੇ ਬਾਰੇ
ਜੋ ਤੇਰਾ ਦਿਲ ਕਰਦਾ ਉਹ ਛੋਟ ਕਰ।
ਬੰਨੇ ਖੁਰੇ ਮਾੜੇ ਹੁੰਦੇ ਨੇ, 10 ਵੀ ਛੱਡਦੀ ਯਾਰ, ਕੋਈ ਨਹੀਂ।
ਜੋ ਤੇਰਾ ਮਨ ਕਰਦਾ।
12,000।
ਲਓ ਬਾਈ, 12,000 ਦਾ ਹੋ ਗਿਆ ਸੌਦਾ।
ਜੋ ਜੋ ਤੇਰਾ ਦਿਲ ਕਰਦਾ ਵੀਰੇ, ਦੇਖੀ। ਹਾਂ ਵੀਰ।
ਹਾਂਜੀ ਹਾਂ।